ਬਾਬੂ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਕੋਠੇ ਹਾਂਸ ਪਿੰਡ।
ਜਗਰਾਉਂ ਦੇ ਨੇੜੇ ਪਿੰਡ ਆ ਜੀ ਇਹ?
ਹਾਂ, ਜਗਰਾਉਂ ਦੇ ਨੇੜੇ।
ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ, ਕੀ ਹੋਇਆ ਜੀ ਤੁਹਾਡੇ ਨਾਲ?
ਮੇਰਾ ਛੋਟਾ ਮੁੰਡਾ ਤੰਗ ਕਰਦਾ ਜੀ।
ਜੀ।
ਔਰ ਰਿਪੋਰਟਾਂ ਨਜਾਇਜ਼ ਦਿੰਦਾ ਚੋਰੀ ਦੀਆਂ ਹੋਰ।
ਕਿੰਨੇ ਬੇਟੇ ਆ ਬਾਪੂ ਜੀ ਤੁਹਾਡੇ?
ਦੋ ਆ ਜੀ।
ਦੋਨੇ ਬਾਹਰ ਆ ਜੀ?
ਇੱਕ ਇੱਥੇ ਆ ਜੀ, ਇਹ ਵੱਡਾ ਇੱਥੇ ਆ, ਛੋਟਾ ਬਾਹਰ ਆ।
ਅੱਛਾ, ਇੱਕ ਇੱਥੇ ਆ, ਇੱਕ ਉੱਥੇ ਆ ਜੀ।
20-25 ਸਾਲ ਤੋਂ ਬਾਹਰ ਆ ਜੀ।
ਜਿਹੜਾ ਇੱਥੇ ਆ ਉਹਦਾ ਨਾਂ ਕੀ ਹੈ ਜੀ?
ਉਹਦਾ ਨਾਮ ਮਨਦੀਪ ਸਿੰਘ।
ਤੇ ਜਿਹੜਾ ਬਾਹਰ ਆ ਜੀ ਉਹਦਾ?
ਉਹਦਾ ਨਾਮ ਰੇਸ਼ਮ ਸਿੰਘ।
ਰੇਸ਼ਮ ਸਿੰਘ ਦਾ ਸਾਰਾ ਪਰਿਵਾਰ ਹੀ ਬਾਹਰ ਆ ਜੀ, ਉਹਦੀ ਵਾਈਫ, ਬੱਚੇ?
ਹਾਂਜੀ, ਸਾਰਾ ਪਰਿਵਾਰ ਹੀ ਬਾਹਰ ਆ।
ਅੱਛਾ, ਹੁਣ ਤੁਹਾਨੂੰ ਤੰਗ ਪਰੇਸ਼ਾਨ ਕੌਣ ਕਰਦਾ ਜੀ?
ਉਹ ਰੇਸ਼ਮ ਜੀ।
ਅੱਛਾ, ਜਿਹੜਾ ਬਾਹਰ ਆ ਮੁੰਡਾ?
ਹਾਂਜੀ, ਬਾਹਰ।
ਕਿੰਨਾ ਟਾਈਮ ਹੋ ਗਿਆ ਬਾਪੂ ਗਏ ਨੂੰ ਉਹਨੂੰ?
ਉਹਨੂੰ 20-25 ਸਾਲ ਹੋ ਗਏ ਜੀ।
ਕਿਵੇਂ ਤੰਗ ਪਰੇਸ਼ਾਨ ਕਰਦਾ ਜੀ, ਕੀ ਕਹਿੰਦਾ ਜੀ ਉਹ?
ਆਹੀ ਪੁਲਿਸ ਦੇ NI ਵਾਲਿਆਂ ਦੇ ਰਿਪੋਰਟਾਂ ਦਿੰਦਾ ਜੀ।
ਜੀ।
ਚੋਰੀ ਦਾ।
ਜੀ।
ਵੀ ਮੇਰੇ ਘਰ ਜਿੰਦੇ ਭੰਨ ਲਏ, ਚੋਰੀ ਕਰ ਲਈ।
ਜੀ।
ਮੈਂ ਇਹਨਾਂ ਨੂੰ ਸਮਾਨ ਆਪਦਾ ਵੰਡ ਕੇ ਦਿੱਤਾ ਅੱਡੋ ਅੱਡੀ।
ਜੀ।
ਚੋਰੀ ਚਾਰੀ ਕੋਈ ਨਹੀਂ ਹੋਈ।
ਅੱਛਾ ਜੀ।
ਹਾਂਜੀ। ਹਾਂਜੀ।
ਝੂਠੀਆਂ ਰਿਪੋਰਟਾਂ ਦਿੰਦਾ?
ਹਾਂਜੀ, ਝੂਠੀਆਂ ਰਿਪੋਰਟਾਂ ਜੀ।
ਅੱਛਾ, 25 ਸਾਲ ਹੋ ਗਏ ਬਾਪੂ ਉਹਨੂੰ ਬਾਹਰ ਗਏ ਨੂੰ, ਤੇ ਜਦੋਂ ਬਾਹਰ ਗਿਆ ਸੀ ਉਦੋਂ ਪੈਸੇ ਕਿਹਨੇ ਲਾਏ ਫਿਰ? ਉਹ ਤੁਸੀਂ ਲਾਏ ਸੀ, ਕਿਵੇਂ ਸੀ ਜੀ?
ਪੈਸੇ ਅਸੀਂ ਲਾਏ ਸੀ ਜੀ।
ਅੱਛਾ, 25 ਸਾਲ ਪਹਿਲਾਂ ਜਿਹੜੇ ਪੈਸੇ ਉਹਨੂੰ ਬਾਹਰ ਭੇਜਣ ਦੇ ਤੁਸੀਂ ਲਾਏ ਸੀਗੇ ਜੀ?
ਹਾਂਜੀ।
ਫਿਰ ਬਾਪੂ ਜੀ ਅੱਜ ਉਹ ਤੁਹਾਡਾ ਦੁਸ਼ਮਣ ਬਣ ਕੇ ਬਹਿ ਗਿਆ ਜੀ, ਕੀ ਕਾਰਨ ਆ ਜੀ?
ਇਹ ਤਾਂ ਹੁਣ ਉਹਨੂੰ ਪਤਾ ਜੀ, ਘਰ ਦਾ ਮਤਲਬ ਹੀ ਸਾਰਾ ਅਸੀਂ ਘਰ ਵੀ ਗਹਿਣੇ ਕਰਤਾ ਸੀ।
ਅੱਛਾ ਜੀ, ਘਰ ਘੁਰ ਜਾਣੀ ਗਹਿਣੇ ਰੱਖ ਕੇ ਤੁਸੀਂ ਫੇਰ ਉਹਨੂੰ ਬਾਹਰ ਭੇਜਿਆ ਸੀਗਾ ਜੀ?
ਬਾਹਰ ਭੇਜਿਆ ਸੀ।
ਤੇ ਬਾਪੂ ਜੀ ਕਿੰਨੀ ਪੈਲੀ ਆ ਜੀ ਆਪਣੇ ਕੋਲੇ?
ਪੈਲੀ ਦੇ ਮੇਰੇ ਕੋਲੇ ਹੈਗੇ ਜੀ ਕੋਈ 8 ਕੁ ਕਿੱਲੇ ਦੇ ਨੇੜੇ।
ਅੱਛਾ, ਜਾਣੀ ਦੋਨਾਂ ਤੁਹਾਡੇ ਬੇਟਿਆਂ ਨੂੰ 4-4 ਕਿੱਲੇ ਆਉਂਦੇ ਆ ਜੀ?
ਹਾਂਜੀ, 4-4 ਦੇ ਨੇੜੇ ਆਉਂਦੇ ਆ।
ਅੱਛਾ, ਨੇੜੇ ਆਉਂਦੇ ਆ, ਠੀਕ ਆ ਜੀ।
ਹਾਂਜੀ।
ਜਾਣੀ ਜਿਹਦੇ ਵੱਲ ਤੁਸੀਂ ਰਹੋਗੇ ਤੁਹਾਡਾ ਹਿੱਸਾ ਰੱਖ ਕੇ ਬਾਕੀ ਨੂੰ ਜਿਹੜਾ ਬਣਦਾ ਹਿੱਸਾ ਤੀਜਾ ਦਿੱਤਾ ਜਾਊਗਾ, ਕਹਿਣ ਦਾ ਮਤਲਬ।
ਵੰਡ ਕੇ ਦਿੱਤਾ ਵਿਆ ਜੀ।
ਅੱਛਾ, ਵੰਡੇ ਹੋਏ ਆ ਜੀ ਉਹ?
ਹਾਂਜੀ, ਵੰਡ ਕੇ ਦਿੱਤਾ ਵਿਆ।
ਤੇ ਤੁਸੀਂ ਫਿਰ ਕਿਹਦੇ ਨਾਲ ਰਹਿੰਦੇ ਹੋ ਜੀ ਹੁਣ?
ਅਸੀਂ ਮਨਦੀਪ ਸਿੰਘ ਦੇ ਨਾਲ ਰਹਿੰਦੇ।
ਅੱਛਾ, ਮਨਦੀਪ ਸਿੰਘ ਦੇ ਨਾਲ ਰਹਿੰਦੇ ਹੋ। ਦੋ ਹਿੱਸੇ ਤੁਸੀਂ ਜਾਣੀ ਆਪਦਾ ਤੇ ਮਨਦੀਪ ਸਿੰਘ ਦਾ ਤੁਹਾਡੇ ਕੋਲ ਹੀ ਆ।
ਹਾਂਜੀ।
ਤੇ ਜਿਹੜਾ ਤੁਹਾਡਾ ਬੇਟਾ ਰੇਸ਼ਮ ਸਿੰਘ ਆ ਬਾਹਰ ਆ, ਉਹਦਾ ਹਿੱਸਾ ਉਹਨੂੰ ਦਿੱਤਾ ਹੋਇਆ ਜੀ?
ਹਾਂਜੀ, ਉਹਨੂੰ ਦਿੱਤਾ ਵਿਆ ਜੀ।
ਤੇ ਫਿਰ ਬਾਪੂ ਜੀ ਮਕਾਨ ਮਕੂਨ ਦਾ ਰੌਲਾ ਨਾ ਹੋਵੇ ਕੋਈ, ਉਹਦਾ ਵੀ ਤਾਂ ਰੌਲਾ ਨਾ ਪਾਉਂਦਾ ਹੋਵੇ?
ਮਕਾਨ ਵੀ ਉਹਨੂੰ ਦਿੱਤਾ ਵਿਆ ਜੀ, ਊਂ ਮਾਲਕ ਮੈਂ ਹੀ ਆ।
ਅੱਛਾ ਜੀ, ਮਕਾਨ ਵੀ ਦਿੱਤਾ ਹੋਇਆ।
ਹਾਂਜੀ, ਮਾਲਕ ਮੈਂ ਹੀ ਆ।
ਠੀਕ ਆ ਜੀ। ਘਰ ਘਰ ਛੋਟੇ ਵੱਡੇ ਦਾ ਕੋਈ ਰੌਲਾ ਨਾ ਹੋਵੇ, ਇਹ ਨਾ ਕਹਿੰਦਾ ਹੋਵੇ।
ਮਕਾਨ ਵੀ ਉਹਨੂੰ ਦਿੱਤਾ ਵਿਆ। ਘਰ ਦਾ ਕੋਈ ਰੌਲਾ ਨਹੀਂ ਗਾ।
ਜੀ।
ਹਾਂਜੀ, ਇੱਧਰ ਥਾਂ ਵਾਧੂ ਪਿਆ ਵਾ।
ਜੀ।
ਆਹ ਘਰ ਦੇ ਨਾਲ ਨਾਲ ਲੱਗਵਾਂ ਥਾਂ ਇਹਦਾ।
ਜੀ।
ਵੱਡੇ ਮੁੰਡੇ ਦਾ।
ਜੀ।
ਤੇ ਪਰਲੇ ਪਾਸੇ ਉਹਦਾ, ਜੇ ਉਹ ਪਹਿਲਾਂ ਕੀਤਾ ਵਿਆ।
ਜੀ।
ਵੀ ਜਿਹੜਾ ਉਹ ਘਰ ਲਊਗਾ, ਉਹਨੂੰ ਪਰਲੇ ਪਾਸੇ ਆਊਗਾ।
ਬਾਪੂ ਜੀ, ਤੁਹਾਡੇ ਤੇ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਪਰਿਵਾਰ ਦੇ ਉੱਤੇ ਹੁਣ ਦਰਖਾਸਤਾਂ ਦੇ ਰਿਹਾ ਵਾ, ਨਜਾਇਜ਼ ਤੰਗ ਪਰੇਸ਼ਾਨ ਕਰ ਰਿਹਾ ਵਾ।
ਹਾਂਜੀ।
ਕਦੇ ਚੋਰੀ ਦਰਖਾਸਤ ਦੇ ਦਿੰਦਾ, ਕਦੇ ਕੋਈ ਦਰਖਾਸਤ ਦੇ ਦਿੰਦਾ।
ਹਾਂਜੀ।
ਤੁਸੀਂ ਜਿਹੜੇ ਵੀ ਰਿਸ਼ਤੇਦਾਰ ਨੇ ਉਹਨਾਂ ਨੂੰ ਵਿੱਚ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਉਹ ਵਿੱਚ ਰਿਸ਼ਤੇਦਾਰ ਵੀ ਜੀ ਗੱਲ ਇਉਂ ਵੀ ਉਹ ਕੱਟ ਦਿੰਦਾ, ਜਿਹੜਾ ਆਹ ਰਿਸ਼ਤੇਦਾਰ ਹੀ ਸੀਗਾ ਜਿਹਨੂੰ ਮੈਂ ਕਹਿੰਦਾ ਸੀ।
ਅੱਛਾ ਜੀ।
ਇਹ ਸਹੀ ਗੱਲ ਜਿਹੜਾ ਕਹਿੰਦਾ, ਉਹਨੂੰ ਉਹ ਕੱਟ ਦਿੰਦਾ।
ਜੀ, ਜੀ। ਜੀ।
ਜਾਣੀ ਹੁਣ ਤੁਸੀਂ ਪੈਲੀ ਪੱਠਾ ਸਾਰਾ ਵੰਡਿਆ ਹੋਇਆ ਜੀ, ਬਰਾਬਰ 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 ਹਿੱਸਾ ਦਿੱਤਾ ਹੋਇਆ ਜੀ?
ਹਾਂਜੀ, ਵੰਡਿਆ ਵਿਆ। ਹਾਂਜੀ ਹਾਂਜੀ, ਪੂਰਾ ਦਿੱਤਾ ਵਿਆ ਹਿੱਸਾ ਉਹਨੂੰ।
ਅੱਛਾ, ਫੇਰ ਵੀ ਜਾਣੀ ਤੁਹਾਡੇ ਨਾਲ ਜੀ ਉਹ ਤੁਹਾਨੂੰ ਖਰਾਬ ਕਰ ਰਿਹਾ, ਦਰਖਾਸਤਾਂ ਦੇ ਕੇ ਹਰਾਸ਼ ਕਰ ਰਿਹਾ ਜੀ?
ਹਾਂਜੀ ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ ਫਿਰ ਬਾਪੂ ਜੀ ਹੁਣ ਪ੍ਰਸ਼ਾਸਨ ਤੋਂ ਜੀ?
ਅਸੀਂ ਆਖਦੇ ਹਾਂ ਜੀ ਸਾਡੇ ਨਾਲ ਧੱਕਾ ਨਾ ਹੋਵੇ।
ਜੀ।
ਨਜਾਇਜ਼ ਨਾ ਕੀਤਾ ਜਾਵੇ।
ਤੇ ਤੁਹਾਡੇ ਨਾਲ ਕੋਈ ਜਦੋਂ ਇੱਥੇ ਆਇਆ ਜੀ, ਉਹ ਇੱਥੇ ਜਦੋਂ ਆਇਆ, ਆ ਕੇ ਗਿਆ ਜੀ?
ਆਏ ਨੂੰ ਉਹਨੂੰ 4 ਸਾਲ ਹੋ ਗਏ ਜੀ, ਉਦੋਂ ਠੀਕ ਸੀਗਾ।
ਅੱਛਾ, ਉਦੋਂ ਵਧੀਆ ਸੀਗਾ ਜੀ।
ਹਾਂਜੀ।
ਠੀਕ ਆ ਜੀ, ਠੀਕ ਆ। ਤੇ ਫਿਰ ਬਾਪੂ ਜੀ ਇੱਕਦਮ ਕੀ ਉਹਦਾ ਬਦਲਣ ਦਾ ਕੀ ਕਾਰਨ ਹੋ ਗਿਆ ਜੀ?
ਇਹ ਤਾਂ ਹੁਣ ਪਰਮਾਤਮਾ ਨੂੰ ਪਤਾ ਜੀ, ਮੈਨੂੰ ਹੁਣ ਕੋਈ ਪਤਾ ਨਹੀਂ, ਐਵੇਂ ਮੈਂ ਕਹਿ ਦਿਆਂ।
ਅੱਛਾ।
ਹਾਂਜੀ।
ਹਾਂਜੀ ਬਾਪੂ ਜੀ, ਹੋਰ ਕੀ ਕਹਿਣਾ ਚਾਹੋਗੇ ਜੀ?
ਮੈਂ ਮਤਲਬ ਵੀ ਉਹ ਮੈਨੂੰ ਪਰੇਸ਼ਾਨ ਕਰਦਾ ਜੀ ਰੇਸ਼ਮ ਸਿੰਘ।
ਜੀ।
ਤੇ ਮੈਨੂੰ ਕੋਈ ਕੁੱਟ ਮਾਰ ਨਹੀਂ, ਕੁਛ ਨਹੀਂ ਗਾ, ਬਹੁਤ ਸਾਂਭਦੇ ਆ।
ਜੀ। ਕੌਣ ਸਾਂਭਦਾ ਜੀ ਤੁਹਾਨੂੰ ਫਿਰ ਇੱਥੇ?
ਮਨਦੀਪ ਸਿੰਘ।
ਅੱਛਾ, ਮਨਦੀਪ ਸਿੰਘ ਤੁਹਾਨੂੰ।
ਸਾਰਾ ਪਰਿਵਾਰ ਸਾਂਭਦਾ ਜੀ।
ਅੱਛਾ, ਜਿਹੜਾ ਦੂਜਾ ਬੇਟਾ ਤੁਹਾਡੇ ਪੋਤਾ ਜਾਣੀ ਉਹ ਇੱਥੇ ਸਾਂਭਦੇ ਆ ਤੁਹਾਨੂੰ ਜੀ?
ਉਹ ਨਹੀਂ ਜੀ ਸਾਂਭਦਾ, ਉਹ ਤਾਂ ਬਾਹਰ ਰਹਿੰਦਾ ਜਦੋਂ ਸਾਂਭੂ।
ਨਹੀਂ ਨਹੀਂ ਨਹੀਂ, ਜਿਹੜਾ ਤੁਹਾਡਾ ਇੱਧਰ ਪੰਜਾਬ ਰਹਿੰਦਾ ਪਰਿਵਾਰ ਆ, ਉਹ ਤਾਂ ਤੁਹਾਨੂੰ ਸੰਭਾਲਦਾ ਜੀ?
ਉਹ ਸਾਂਭਦਾ ਜੀ ਪੂਰਾ।
ਅੱਛਾ ਅੱਛਾ, ਠੀਕ ਹੈ ਜੀ।
ਪੂਰਾ, ਕੋਈ ਕੁੱਟ ਮਾਰ ਨਹੀਂ, ਕੁਛ ਨਹੀਂ ਗਾ।
ਜੀ।
ਐਵੇਂ ਝੂਠੇ ਇਲਜ਼ਾਮ ਲਾਉਂਦਾ।
ਜੀ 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 ਜੀ।
ਹਾਂਜੀ।
ਅੱਛਾ, ਕੌਣ ਇਲਜ਼ਾਮ ਲਾਉਂਦਾ ਜੀ?
ਇਹ ਰੇਸ਼ਮ ਸਿੰਘ।
ਅੱਛਾ, ਰੇਸ਼ਮ ਸਿੰਘ ਲੋਕਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਕਹਿੰਦਾ ਵੀ ਭਾਈ ਇਹ ਮੇਰੇ ਬਾਪੂ ਨੂੰ ਕੁੱਟਮਾਰ ਕਰਦੇ ਆ।
ਹਾਂਜੀ ਹਾਂਜੀ।
ਹਾਲਾਂਕਿ ਇਦਾਂ ਦੀ ਕੋਈ ਗੱਲਬਾਤ ਨਹੀਂ ਜੀ।
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਮੈਨੂੰ ਪੂਰਾ ਸਾਂਭਦੇ ਆ, ਰੋਟੀ ਟੁੱਕ, ਕੱਪੜਾ ਲੀੜਾ, ਦਵਾਈ ਬੂਟੀ ਟਾਈਮ ਨਾਲ।
ਜੀ। ਜੀ। ਜੀ।
ਤੇ ਫੜ ਕੇ ਮੈਨੂੰ ਅੰਦਰ ਬਾਹਰ ਲਿਜਾਂਦੇ ਆ।
ਕੋਈ ਪਰੇਸ਼ਾਨੀ ਨਹੀਂ ਤੁਹਾਨੂੰ ਇਸ ਪਰਿਵਾਰ ਨਾਲ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਠੀਕ ਆ ਬਾਪੂ ਜੀ।
ਹਾਂਜੀ।
ਜਾਣੀ ਪੈਲੀ ਪੱਠਾ ਤੁਹਾਡਾ ਵੰਡਿਆ ਹੋਇਆ ਜੀ, ਪਰੇਸ਼ਾਨੀ ਤੁਹਾਨੂੰ ਕੋਈ ਨਹੀਂ, ਸਿਰਫ ਤੁਸੀਂ ਹਰਾਸ਼ ਹੋ ਤਾਂ ਕਿ ਸਿਰਫ ਤੁਹਾਨੂੰ ਤੁਹਾਡਾ ਬੇਟਾ ਰੇਸ਼ਮ ਸਿੰਘ ਆ ਉਹ ਤੰਗ ਪਰੇਸ਼ਾਨ ਕਰਦਾ ਇਸੇ ਗੱਲ ਤੋਂ ਜੀ?
ਪੈਲੀ ਪੱਠਾ ਵੰਡਿਆ ਵਿਆ। ਹਾਂਜੀ ਹਾਂਜੀ ਹਾਂਜੀ, ਉਹ ਪਰੇਸ਼ਾਨ ਕਰਦਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਫਿਰ?
ਅਸੀਂ ਆਖਦੇ ਹਾਂ ਜੀ ਇਨਸਾਫ ਹੋਣਾ ਚਾਹੀਦਾ।
ਜੀ।
ਹਾਂ।
ਮਨਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਕੋਠੇ ਹਾਂ ਜੀ।
ਤੁਸੀਂ ਅੱਜ ਬੁਲਾਇਆ ਜੀ ਪੱਤਰਕਾਰਾਂ ਨੂੰ, ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ ਬਸ ਸਾਡਾ ਘਰੇ ਚੱਲਦਾ ਥੋੜ੍ਹਾ ਬਹੁਤਾ ਝਗੜਾ ਬਾਪੂ ਜੀ, ਭਰਾ ਸਾਡਾ ਰੇਸ਼ਮ ਸਿੰਘ ਬਾਹਰ ਗਿਆ ਹੋਇਆ।
ਹਾਂਜੀ।
ਸਾਨੂੰ ਜਿਵੇਂ ਐਵੇਂ ਬਸ ਉਹ ਪਰੇ ਪਰੇ ਪਰੇਸ਼ਾਨ ਕਰਦਾ। ਬਾਪੂ ਜੀ ਹੁਣ 80-85 ਸਾਲ ਦਾ, ਮੈਂ ਕਿੱਥੇ ਲਈ ਥਾਣੇ ਕਚਹਿਰੀਆਂ 'ਚ ਤੁਰਿਆ ਫਿਰਾਂ ਉਹਨੂੰ ਜੀ।
ਜੀ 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 ਜੀ। ਬਾਪੂ ਜੀ ਨੇ ਦੱਸਿਆ ਕਿ ਉਹ ਝੂਠੀਆਂ ਦਰਖਾਸਤਾਂ ਦੇ ਰਿਹਾ ਚੋਰੀ ਦੀਆਂ ਜੀ, ਜਾਂ ਕਦੇ ਕਿਤੇ ਦੇ ਦਿੰਦਾ ਜੀ, ਕਦੇ ਕਿਤੇ ਹਰਾਸ਼ ਕਰ ਰਿਹਾ ਜੀ। ਕੀ ਉਹਦੇ ਕਾਰਨ ਕੀ ਹੈ ਜੀ ਅਸਲ ਦੇ ਵਿੱਚ ਇਹ?
ਬਸ ਜੀ ਅਸੀਂ ਪੈਸੇ ਲਾ ਕੇ ਬਾਹਰ ਤੁਰੇ ਜੀ, ਪੈਸੇ ਦਾ ਧੱਕਾ ਕਰ ਰਿਹਾ ਜੀ। ਅਸੀਂ ਜੀ ਉਹਦਾ ਕੋਈ ਹੱਕ ਨਹੀਂ ਰੱਖਿਆ। ਅਸੀਂ ਤਾਂ ਜੀ ਕਦੇ ਕੋਈ ਕੀਤਾ ਹੀ ਨਹੀਂ ਉਹਦੇ ਨਾਲ ਵੱਧ ਘੱਟ ਨਾ ਕੋਈ ਥਾਂ ਦਾ ਨਾ ਕੁਛ ਹੋਰ।
ਅੱਛਾ ਜੀ। ਜੀ।
ਅਸੀਂ ਤਾਂ ਕਿਹਾ ਵੀ ਜਿੱਥੇ ਆਪਦਾ ਵੀ ਮਰਜ਼ੀ, ਜਿੱਧਰੋਂ ਮਰਜ਼ੀ ਲੈ ਲਾ, ਜਿੱਥੇ ਮਰਜ਼ੀ ਰੱਖ ਲਓ।
ਜਾਣੀ ਜੋ ਵੀ ਪੈਲੀ ਪੱਠਾ ਵਾ ਜਾਂ ਮਸ਼ੀਨਰੀ ਆ, ਸਾਰੀ ਤਕਸੀਮ ਹੋਈ ਹੋਈ ਆ ਜੀ, ਉਹ ਵੰਡ ਹੋਈ ਹੋਈ ਆ ਉਹਦੀ।
ਹਾਂ ਜੀ, ਵੰਡ ਹੋਈ ਵੀ ਆ।
ਤੇ ਫਿਰ ਵੀਰ ਜੀ ਰੌਲਾ ਕਿੱਥੇ ਹੈਗਾ ਜੀ ਤੁਹਾਡਾ? ਕੀ ਕਾਰਨ ਹੈਗਾ ਜੀ ਉਹ ਤੁਹਾਡੇ ਨਾਲ ਇੰਨਾ ਹਰਾਸ਼ ਕਰ ਰਿਹਾ, ਖਰਾਬ ਕਰ ਰਿਹਾ ਜੀ?
ਸਮਝ ਨਹੀਂ ਮੈਨੂੰ ਤਾਂ ਆਪ ਆ ਰਹੀ ਵੀ ਕਿਉਂ ਕਰ ਰਿਹਾ ਉਹ।
ਹੁਣ ਬਾਪੂ ਜੀ ਨੇ ਸਾਨੂੰ ਦੱਸਤਾ ਜੀ, ਬਾਪੂ ਜੀ ਕਹਿੰਦੇ ਵੀ ਦਰਖਾਸਤਾਂ ਦੇ ਦਿੰਦਾ, ਕਦੇ ਚੋਰੀ ਦੀ ਦਰਖਾਸਤ ਦੇ ਦਿੰਦਾ ਵੀ ਇਹਨਾਂ ਤੇ ਚੋਰੀ ਦਾ ਪਰਚਾ ਕਰੋ, ਕੋਰਟ ਕੇਸ ਲਾ ਦਿੰਦਾ, ਸਾਨੂੰ ਖੱਜਲ ਕਰ ਰਿਹਾ ਜੀ।
ਬਾਪੂ ਜੀ ਤੋਂ ਪੁੱਛ ਲਓ, ਬਾਪੂ ਜੀ ਤੋਂ। ਹਾਂਜੀ,
ਬਾਪੂ ਜੀ ਨੇ ਤਾਂ ਆਪਦੀ ਸਾਰੀ ਸਟੋਰੀ ਦੱਸਤੀ ਜੀ। ਉਹਨਾਂ ਨੇ ਬਾਪੂ ਜੀ ਨੇ ਇਹ ਵੀ ਦੱਸਤਾ ਕਿ ਮੈਨੂੰ ਜਿਹੜਾ ਇੱਥੇ ਵਾਲਾ ਪਰਿਵਾਰ ਆ, ਜਾਣੀ ਕਿ ਤੁਸੀਂ ਵਧੀਆ ਸਾਂਭ ਸੰਭਾਲ ਕਰਦੇ ਹੋ ਜੀ।
ਬਸ ਇਹੀ ਹੈ ਜੀ। ਅਸੀਂ ਕਰ ਰਹੇ ਹਾਂ ਜੀ ਸਾਂਭ ਸੰਭਾਲ।
ਜੀ, ਹੁਣ ਤੁਸੀਂ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਬਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਜੀ।
ਜੀ।